ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ organic ਤੁਹਾਡੇ ਨਾਲ ਖਾਦ ਬਣਾਉਣ ਦਾ ਤਰੀਕਾ ਲੱਗੇ ਹਾਂ ਸਾਂਝਾ ਕਰਨ, ਜੋ ਕਿ ਮੈਂ ਆਮ ਹੀ ਆਪਣੇ ਘਰ ਦੇ ਵਿੱਚ ਬਣਾ ਕੇ ਰੱਖਦੀ ਹਾਂ, ਕਿਉਂਕਿ ਮੈਂ ਕੋਈ ਕੈਮੀਕਲ ਵਗੈਰਾ ਨਹੀਂ ਪਾਉਂਦੀ ਹੈਗੀ ਛੱਤ ਤੇ। ਤੇ ਇਸ ਕਰਕੇ ਮੈਂ ਇਹ ਖਾਦ ਹਰ ਮਹੀਨੇ ਹੀ ਬਣਾ ਲੈਂਦੀ ਹਾਂ। ਪਹਿਲੀ ਵਰਤ ਲੈਂਦੀ ਹਾਂ, ਦੂਜੀ ਉਸ ਤੋਂ ਬਾਅਦ ਫਿਰ ਮੈਂ ਬਣਨੀ ਰੱਖ ਦਿੰਦੀ ਹਾਂ। ਤੇ ਅੱਜ ਮੈਂ ਬਣਾਉਣ ਲੱਗੀ ਸੀ ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀ ਆਪਾਂ ਵੀਡੀਓ ਜਿਹੜੀ ਸ਼ੇਅਰ ਕਰਦੇ ਹਾਂ। ਇਹ ਮੈਂ ਲੈ ਲਿਆ ਜੀ 10 ਕਿਲੋ ਦੇ ਕਰੀਬ ਕਰੀਬ ਮੈਂ ਪਾਥੀਆਂ ਲੈ ਲਈਆਂ। ਆ ਪਾਥੀਆਂ, ਕੰਡੇ ਜਿਹੜੇ ਆ, ਕੰਡੇ, ਪਾਥੀਆਂ, ਕੁਛ ਵੀ ਤੁਸੀਂ ਕਹਿ ਲਓ। ਜੇ ਤੁਹਾਨੂੰ ਇਹ ਪਾਥੀਆਂ ਨਹੀਂ ਮਿਲਦੀਆਂ ਤਾਂ ਤੁਸੀਂ ਸੁੱਕਾ ਹੋਇਆ ਗੋਬਰ ਵੀ ਲੈ ਸਕਦੇ ਹੋ। ਮਤਲਬ ਸਾਈਜ਼ ਨਹੀਂ ਮੈਟਰ ਕਰਦਾ ਵੀ ਸਾਈਜ਼ ਪਾਥੀ ਦੇ ਵਿੱਚ ਹੀ ਬਣਿਆ ਹੋਵੇ, ਮੇਨ ਤੁਹਾਨੂੰ ਚਾਹੀਦਾ ਸੁੱਕਾ ਹੋਇਆ ਗੋਬਰ। ਗਿੱਲਾ ਗੋਬਰ ਨਹੀਂ ਇਹਦੇ ਵਾਸਤੇ ਤੁਸੀਂ ਲੈਣਾ, ਉਹਦਾ ਇੱਕ ਅਲੱਗ ਹੁੰਦਾ ਆ ਖਾਦ ਬਣਾਉਣ ਦਾ ਤਰੀਕਾ। ਇਹ ਸੁੱਕਾ ਹੀ ਲੈਣਾ ਆ ਆਪਾਂ। ਤੇ ਇਹ ਲਗਭਗ ਪੌਣਾ ਕੁ ਕਿਲੋ, ਕਿਲੋ ਦੇ ਕਰੀਬ ਕਰੀਬ ਇੱਕ ਪਾਥੀ ਦਾ weight ਹੈਗਾ ਵਾ। ਇਹ ਮੈਂ 10 ਕਿਲੋ ਲੈ ਲਿਆ, ਆਪਦੇ ਬੂਟਿਆਂ ਦੇ ਹਿਸਾਬ ਨਾਲ ਮੈਂ ਲਿਆ, ਕਿਉਂਕਿ ਮੇਰੇ ਕੋਲ 100 ਕੁ ਦੇ ਕਰੀਬ ਕਰੀਬ ਜਿਹੜੇ ਹੈਗੇ ਆ ਸਬਜ਼ੀਆਂ ਦੇ ਬੂਟੇ ਆ। ਤੇ ਇਹਦੇ ਵਾਸਤੇ ਕੁਛ ਆਪਾਂ ਨੂੰ ਚਾਹੀਦਾ ਜੀ ਦਹੀਂ। ਇਹ ਮੈਂ ਲੈ ਲਿਆ 150 ਗ੍ਰਾਮ ਦਹੀਂ ਲਿਆ ਵਾ। ਲੱਸੀ ਲੈ ਲਓ ਤੁਸੀਂ, ਚਾਹੇ ਤੁਸੀਂ ਦਹੀਂ ਲੈ ਲਓ, ਕੁਛ ਵੀ ਲੈ ਲਓ। ਤੇ 50 ਗ੍ਰਾਮ ਲੈ ਲਿਆ ਜੀ ਮੈਂ ਗੁੜ। ਗੁੜ ਆਪਾਂ ਨੂੰ ਚਾਹੀਦਾ ਬੈਕਟੀਰੀਆ ਵਾਸਤੇ, ਜਿਹੜੇ ਚੰਗੇ ਬੈਕਟੀਰੀਆ, ਗੁੱਡ ਬੈਕਟੀਰੀਆ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਦੇ ਵਾਸਤੇ ਆਪਾਂ ਨੂੰ ਗੁੜ, ਲੱਸੀ, ਛਾਛ, ਦਹੀਂ ਕੁਛ ਵੀ ਲੈ ਸਕਦੇ ਹੋ ਤੁਸੀਂ। ਜੇ ਤੁਹਾਡੇ ਕੋਲ ਇਹ ਨਹੀਂ ਹੈਗਾ ਤੇ ਤੁਸੀਂ ਲੱਸੀ ਲੈ ਲਓ। ਲੱਸੀ ਤਾਂ ਆਮ ਹੀ ਆਪਾਂ ਨੂੰ ਘਰਾਂ ਵਿੱਚੋਂ ਮਿਲ ਹੀ ਜਾਂਦੀ ਆ, ਆਂਢ ਗੁਆਂਢ ਵੀ ਮਿਲ ਜਾਂਦੀ ਪਿੰਡਾਂ ਦੇ ਵਿੱਚ। ਨਹੀਂ ਤਾਂ ਤੁਸੀਂ ਦੁੱਧ ਤੋਂ ਲੱਸੀ ਜਿਹੜੀ ਉਹ ਬਣਾ ਸਕਦੇ ਹੋ, ਦਹੀਂ ਬਣਾ ਸਕਦੇ ਹੋ। ਦੁੱਧ ਨਹੀਂ ਲੈਣਾ ਤੁਸੀਂ, ਲੱਸੀ ਹੀ ਲੈਣੀ ਆ ਜਾਂ ਮਤਲਬ ਦਹੀਂ ਲੈਣਾ, ਕਿਉਂਕਿ ਦਹੀਂ ਦੇ ਵਿੱਚ ਜ਼ਿਆਦਾ ਬੈਕਟੀਰੀਆ ਹੁੰਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ। ਦੁੱਧ ਨਾਲੋਂ ਜਿਹੜੇ ਚੰਗੇ ਬੈਕਟੀਰੀਆ ਉਹ ਦਹੀਂ ਵਿੱਚ ਹੁੰਦੇ ਆ। ਤੇ ਦੂਜੀ ਲਈ ਆ ਜੀ ਮੈਂ ਕਲੀ, ਵਾਈਟ ਕਲੀ ਆਹ ਵਾਲੀ। ਇਹ ਭਿੱਜੀ ਹੋਈ ਕਲੀ ਨਹੀਂ ਹੈਗੀ ਇਹ, ਕਿਉਂਕਿ ਇਹਨੂੰ ਆਪਾਂ ਬਾਅਦ 'ਚ ਭੇਣਾ ਹੀ ਆ। ਤੇ ਤੁਹਾਡੇ ਕੋਲ ਨਹੀਂ ਹੈਗੀ ਭਿੱਜੀ ਹੋਈ ਪਈ ਤਾਂ ਤੁਸੀਂ ਉਹਦਾ ਵੀ ਪਾਣੀ ਲੈ ਲਓ, ਮਤਲਬ ਜ਼ਰੂਰੀ ਨਹੀਂ ਵੀ ਤੁਸੀਂ ਡਰਾਈ ਲੈਣੀ ਆ। ਇਹ ਮੈਂ ਲਈ ਆ ਜੀ 150 ਗ੍ਰਾਮ, 150 ਗ੍ਰਾਮ, 50 ਗ੍ਰਾਮ, ਇਹ ਵੀ 150 ਗ੍ਰਾਮ ਆ। ਅੰਦਾਜ਼ੇ ਨਾਲ ਆ, ਕੋਈ ਇੰਨਾ ਪੱਕਾ ਨਹੀਂ ਹੈਗਾ ਵੀ ਇੰਨਾ ਹੀ ਤੁਸੀਂ ਲੈਣਾ, ਥੋੜ੍ਹਾ ਇੱਧਰ ਉੱਧਰ ਹੋ ਜਾਏ ਕੋਈ ਗੱਲ ਨਹੀਂ, ਕਿਉਂਕਿ ਇਹ ਦੋਨੇ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਬੈਕਟੀਰੀਆ ਵਾਸਤੇ, ਇਹ ਵਾਲੀ ਤੇ ਇਹ ਵਾਲੀ। ਤੇ ਇਹਨੂੰ ਮੈਂ ਇੱਦਾਂ ਹੀ ਨਹੀਂ ਬਣਾਉਂਗੀ। ਚਾਹੇ ਤਾਂ ਤੁਸੀਂ, ਮੈਂ ਦੇਖਿਆ ਵੀ ਕਈ ਇਹਨੂੰ ਇੱਦਾਂ ਹੀ ਪਾਣੀ ਦੇ ਵਿੱਚ ਭੇਂ ਦਿੰਦੇ ਆ, ਠੀਕ ਆ, ਉਹ ਵੀ ਠੀਕ ਖਾਦ ਬਣ ਜਾਂਦੀ ਆ। ਪਰ ਜੇ ਜ਼ਿਆਦਾ ਤੁਸੀਂ ਇਹਨੂੰ ਪਾਵਰਫੁੱਲ ਬਣਾਉਣਾ ਆ, ਜ਼ਿਆਦਾ ਤੁਸੀਂ ਇਹ ਤੋਂ ਮਤਲਬ ਕਿ ਤਾਕਤ ਆਪਣੇ ਬੂਟਿਆਂ ਨੂੰ ਦੇਣਾ ਚਾਹੁੰਦੇ ਹੋ organic ਤਰੀਕੇ ਦੇ ਨਾਲ, ਤਾਂ ਇਹਨੂੰ ਤੁਸੀਂ ਇਸ ਤਰੀਕੇ ਨਾਲ ਵੀ ਬਣਾਓ ਜਿੱਦਾਂ ਕਿ ਮੈਂ ਘਰ ਦੇ ਵਿੱਚ ਬਣਾਉਂਦੀ ਹਾਂ। ਕੋਈ ਖਾਸ ਖਰਚਾ ਨਹੀਂ ਆਉਂਦਾ, ਸਿਰਫ ਆਹ ਤੁਹਾਡੀ ਮਿਹਨਤ ਤੁਸੀਂ ਕਹਿ ਸਕਦੇ ਹੋ, ਤੁਹਾਨੂੰ ਲਿਆਉਣੀਆਂ ਪੈਣੀਆਂ ਵਾ। ਸ਼ਹਿਰਾਂ 'ਚ ਆਮ ਹੀ ਗਊਸ਼ਾਲਾ ਤੋਂ ਤੁਹਾਨੂੰ ਇਹ ਗੋਬਰ ਮਿਲ ਜੂਗਾ। ਗਿੱਲਾ ਗੋਬਰ ਲਿਆਣ ਕੇ ਉਹਨੂੰ ਤੁਸੀਂ ਧੁੱਪੇ ਸੁਕਾ ਲਓ। ਇਸ ਤਰ੍ਹਾਂ ਨਹੀਂ ਤੁਸੀਂ ਇਹਦੇ ਮਤਲਬ ਆਹ ਚੀਜ਼ ਨਹੀਂ ਬਣਾਉਣੀ ਪਾਥੀਆਂ, ਤਾਂ ਤੁਸੀਂ ਸੁੱਕਾ ਹੀ ਉਹਨੂੰ ਸੁਕਾ ਲਓ। ਵੈਸੇ ਹੀ ਪਤਲਾ ਪਤਲਾ ਉਹਨੂੰ ਤੁਸੀਂ ਵਿਛਾ ਦਿਓ ਤੇ 5-7 ਦਿਨਾਂ ਦੇ ਵਿੱਚ ਉਹ ਸੁੱਕ ਜਾਣਾ ਆ। ਤੇ ਜੇ ਜ਼ਿਆਦਾ ਪੁਰਾਣਾ ਲੈ ਲਓ ਤਾਂ ਫਿਰ ਸਭ ਤੋਂ ਵਧੀਆ ਆ। ਤੇ ਉਹ ਮੈਂ ਤੁਹਾਨੂੰ ਤਾਂ ਦੱਸ ਰਹੀ ਹਾਂ ਵੀ ਕਈ ਵਾਰੀ ਆਪਾਂ ਨੂੰ ਨਹੀਂ ਮਿਲਦਾ ਸ਼ਹਿਰਾਂ ਦੇ ਵਿੱਚ, ਕਿਉਂਕਿ ਅਸੀਂ ਤਾਂ ਪਿੰਡਾਂ ਦੇ ਰਹਿਣ ਵਾਲੇ ਹਾਂ, ਸਾਡੇ ਤਾਂ ਆਮ ਹੀ ਗੋਬਰ ਜਿਹੜਾ ਪਿੰਡਾਂ 'ਚੋਂ ਮਿਲ ਜਾਂਦਾ ਆ। ਤੇ ਤੁਸੀਂ ਇਹਨੂੰ ਗਊਸ਼ਾਲਾ 'ਚੋਂ ਲਿਆਣ ਕੇ ਸੁਕਾ ਸਕਦੇ ਹੋ।
ਜ਼ਰੂਰੀ ਨਹੀਂ ਤੁਸੀਂ ਅੱਜ ਹੀ ਬਣਾ ਕੇ ਰੱਖਣੀ ਆ, ਤੁਸੀਂ ਅੱਜ ਲਿਆਓ, ਉਹਨੂੰ ਸੁਕਾ ਲਓ ਮਹੀਨਾ, ਮਹੀਨਾ ਸੁਕਾਉਣ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਰੂਟੀਨ ਦੇ ਵਿੱਚ ਫਿਰ ਮਹੀਨੇ ਮਹੀਨੇ ਬਾਅਦ ਬਣਾਈ ਜਾਓ। ਇੱਧਰ ਲੈ ਲਿਆ ਜੀ ਮੈਂ ਡਰਮ, ਇਹ ਮੇਰੇ ਕੋਲ 50 ਲੀਟਰ ਦਾ ਡਰਮ ਆ ਪਾਣੀ ਦਾ। ਇਹਦੇ ਵਿੱਚ ਲਗਭਗ ਮੈਂ 20 ਲੀਟਰ ਜਿਹੜਾ ਪਾਣੀ ਪਾ ਲਿਆ, ਸਿੰਪਲ ਪਾਣੀ ਆ। ਇਹਦੇ ਵਿੱਚ ਮੈਂ ਹੁਣ ਪਾ ਦੂੰਗੀ ਜੀ ਇਹ ਵਾਲਾ ਦਹੀਂ। ਨਾਲ ਹੀ ਇਹਦੇ ਵਿੱਚ ਆਪਾਂ ਇਹ ਗੁੜ ਪਾ ਦੇਣਾ ਆ ਤੇ ਨਾਲ ਹੀ ਇਹਦੇ ਵਿੱਚ ਆਪਾਂ ਜਿਹੜੀ ਆ ਕਲੀ ਪਾ ਦੇਣੀ ਆ। ਗੁੜ ਮੈਂ ਬਾਅਦ ਚ ਪਾਉਣੀ ਆ ਕਿਉਂਕਿ ਮੈਂ ਕੈਮਰਾ ਫੜਿਆ ਹੱਥ ਤੇ ਉਹ ਫਿਰ ਕਾਗਜ਼ ਨਾਲ ਚਲੇ ਜਾਣਾ। ਕਲੀ ਵੀ ਆਪਾਂ ਨਾਲ ਹੀ ਪਾ ਦੇਣੀ ਆ। ਥੋੜ੍ਹੀ ਕੁ ਦੇਰ ਇਹਨੂੰ ਹਿਲਾ ਦਿੰਨੇ ਆ, ਹੁਣ 5-7 ਮਿੰਟ ਇਹਨੂੰ ਕਲੀ ਨੂੰ ਭਿੱਜਣ ਦਿੰਨੇ ਆ ਕਿਉਂਕਿ ਇਹ ਚੋਂ ਗਰਮੈਸ਼ ਜਿਹੀ ਨਿਕਲਦੀ ਹੁੰਦੀ ਆ, ਉਹ ਨਿਕਲ ਲਵੇ ਤੇ ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਕਿ ਇਹਦਾ ਕੀ ਕਰਨਾ ਆ। ਤੁਸੀਂ ਦੇਖ ਸਕਦੇ ਹੋ ਆਪਣਾ ਪਾਣੀ ਦਾ ਕਲਰ ਜਿਹੜਾ ਬਿਲਕੁਲ ਦੁਧੀਆ ਜਿਹਾ ਹੋ ਗਿਆ ਆ ਰੰਗ ਪਾਣੀ ਦਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਪਾਥੀਆਂ ਸੀ, ਕੰਡੇ ਸੀ, ਜੇ ਤੁਹਾਡੇ ਕੋਲ ਗੋਬਰ ਪਤਲਾ ਆ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ, ਮਤਲਬ ਕਿ ਬਰੀਕ ਪੀਸਿਆ ਹੋਇਆ ਵਾ। ਇਹ ਸਾਰੀਆਂ ਆਪਾਂ ਪਾਥੀਆਂ ਇਹਦੇ ਵਿੱਚ ਪਾ ਕੇ ਲਗਭਗ 3 ਤੋਂ 4 ਘੰਟੇ ਵਾਸਤੇ ਭਿੱਜੀਆਂ ਰਹਿਣ ਦੇਵਾਂਗੇ। ਉਦੋਂ ਤੱਕ ਭੇਣੀਆਂ ਆ ਜਦੋਂ ਤੱਕ ਪਾਥੀਆਂ ਦੇ ਵਿੱਚ ਪਾਣੀ ਚੰਗੀ ਤਰ੍ਹਾਂ ਰਚ ਜਾਵੇ ਤੇ ਪਾਥੀਆਂ ਜਿਹੜੀਆਂ ਬਸ ਥੱਲੇ ਬਹਿ ਜਾਣ। ਹੋਰ ਕੋਈ ਬਹੁਤ ਜ਼ਿਆਦਾ ਇਹਨਾਂ ਨੂੰ 5-7 ਘੰਟੇ ਵਾਸਤੇ ਭੇਣ ਦੀ ਜ਼ਰੂਰਤ ਨਹੀਂ ਹੈਗੀ। ਬਸ ਇੰਨਾ ਕੁ ਤੁਸੀਂ ਚੈੱਕ ਕਰ ਲਓ ਘੰਟੇ 2 ਘੰਟੇ ਬਾਅਦ ਵੀ ਜਿਹੜਾ ਇਹਦੇ ਵਿੱਚ ਪਾਣੀ ਆ ਚੰਗੀ ਤਰ੍ਹਾਂ ਰਚ ਜਾਵੇ। ਪਾਥੀਆਂ ਆਪਣੀਆਂ ਭਿੱਜੀਆਂ ਨੂੰ ਜੀ 3-4 ਘੰਟੇ ਹੋ ਗਏ ਆ ਤੇ ਦੁਪਹਿਰ ਵੇਲੇ ਆਈ ਆ ਹੁਣ ਮੈਂ। ਤੇ ਹੁਣ ਮੈਂ ਇਹਨਾਂ ਸਾਰੀਆਂ ਪਾਥੀਆਂ ਨੂੰ ਨਾ ਇੱਧਰ ਇੱਕ ਬੋਰਾ ਲੈ ਲਿਆ, ਇਹਦੇ ਵਿੱਚ ਮੈਂ ਪਾ ਕੇ ਲਗਭਗ 15-20 ਦਿਨ ਲਈ ਬਸ ਇਸੇ ਤਰ੍ਹਾਂ ਹੀ ਰੱਖ ਦਊਂਗੀ। ਇੱਧਰ ਬੋਰੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਾਥੀਆਂ ਨੂੰ ਮੈਂ ਇਸ ਤਰ੍ਹਾਂ ਨਾ ਪਾ ਕੇ ਬੋਰੇ ਦੇ ਵਿੱਚ, ਤੇ ਹੁਣ ਮੈਂ ਇਹਨੂੰ ਛਾਵੇਂ ਰੱਖ ਦੂੰਗੀ ਜਿੱਥੇ ਕਿ ਧੁੱਪ ਨਾ ਆਵੇ, ਤਾਂ ਕਿ ਇਹਦੀ ਜਿਹੜੀ ਨਮੀ ਆ ਨਾ ਉਹ ਖਤਮ ਨਾ ਹੋਵੇ। ਲਗਭਗ 15 ਦਿਨ, 20 ਦਿਨ, ਮਹੀਨਾ, ਮਤਲਬ ਜਦੋਂ ਕੋ ਤੁਹਾਨੂੰ ਚਾਹੀਦੀ ਆ ਖਾਦ, ਘੱਟੋ ਘੱਟ ਪਰ 20-25 ਦਿਨ ਤੁਸੀਂ ਇਹਨੂੰ ਰੱਖੋ। 20-25 ਦਿਨ ਰੱਖਣ ਤੋਂ ਬਾਅਦ ਇਹਦੇ ਵਿੱਚ ਜਿਹੜੀ ਜ਼ਿਆਦਾ ਨਮੀ ਆ ਨਾ ਉਹ ਸੁੱਕ ਜਾਣੀ ਆ। ਤੇ ਉਸ ਤੋਂ ਬਾਅਦ ਇਹਨੂੰ ਤੁਸੀਂ ਇਸ ਤਰ੍ਹਾਂ ਕੁੱਟ ਲਵੋ, ਕੋਈ ਇੱਟ ਲੈ ਲਓ, ਥਾਪੀ ਲੈ ਲਓ, ਕੁਛ ਵੀ ਹਥੌੜੀ ਲੈ ਲਓ, ਇਹਨੂੰ ਤੁਸੀਂ ਬਿਲਕੁਲ ਬਰੀਕ ਪੀਸ ਲਓ। ਤੇ ਹੁਣ ਮਿਲਦੇ ਹਾਂ ਆਪਾਂ 15 ਤੋਂ 20 ਦਿਨਾਂ ਬਾਅਦ ਇਸ ਬੋਰੇ ਦੇ ਨਾਲ। ਤੇ 2 ਨੰਬਰ ਤੇ ਜਿਹੜਾ ਆਪਣਾ ਪਾਣੀ ਬਚਿਆ ਆ ਇਹਦੇ ਵਿੱਚ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਪੋਸ਼ਕ ਤੱਤ ਆ ਇਹਦੇ ਵਿੱਚ ਚਲੇ ਗਏ ਆ, ਪਾਥੀਆਂ ਦੇ, ਗੋਬਰ ਦੇ, ਕਲੀ ਪਾਈ ਸੀ ਆਪਾਂ, ਗੁੜ, ਦਹੀਂ, ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾਈਆਂ ਸੀ। ਇਸ ਪਾਣੀ ਨੂੰ ਤੁਸੀਂ ਇਹਦੇ ਵਿੱਚ ਹੋਰ ਪਾਣੀ, ਮਤਲਬ 4 ਗੁਣਾ ਹੋਰ ਇਹਦੇ ਵਿੱਚ ਪਾਣੀ ਮਿਕਸ ਕਰਕੇ ਨਾ, ਜਾਣੀ ਇੱਕ ਗਮਲੇ ਦੇ ਵਿੱਚ ਇਹਦਾ 100 ਗ੍ਰਾਮ ਪਾਣੀ ਦਾ ਪੈ ਜਾਵੇ, ਇੰਨੀ ਕੁ ਮਾਤਰਾ ਅੰਦਾਜ਼ੇ ਦੇ ਨਾਲ ਤੁਸੀਂ ਇਹਨੂੰ ਬੂਟਿਆਂ ਆਪਣਿਆਂ ਨੂੰ ਵਰਤ ਲਵੋ। ਬਹੁਤ ਜ਼ਿਆਦਾ ਨਹੀਂ ਪਾਣਾ ਕਿਉਂਕਿ ਕਿੰਨੀਆਂ 10 ਕਿਲੋ ਪਾਥੀਆਂ ਸੀ, ਆਪਾਂ ਇੰਨੇ ਪਾਣੀ ਦੇ ਵਿੱਚ ਹੀ ਉਹਨਾਂ ਨੂੰ ਭਿਆ ਤੇ ਤੁਸੀਂ ਦੇਖ ਲਓ ਵੀ ਕਿੰਨਾ ਜਿਹੜਾ ਉਹਦਾ ਅਸਰ ਆ ਇਹਦੇ ਵਿੱਚ ਗਿਆ ਹੋਊਗਾ। ਬਹੁਤ ਘੱਟ ਮਾਤਰਾ ਇਹਦੀ ਪਾਣੀ ਆ, ਨਹੀਂ ਤਾਂ ਬੂਟਿਆਂ ਨੂੰ ਫਿਰ ਸਾੜ ਪੈ ਜਾਊਗਾ। ਹੁਣ ਮੈਂ ਪਹਿਲਾਂ ਇਹ ਸਾਰਾ ਪਾਣੀ ਜਿਹੜਾ ਬੂਟਿਆਂ ਨੂੰ ਪਾ ਦੇਵਾਂ ਤੇ ਉਸ ਤੋਂ ਬਾਅਦ ਫਿਰ ਪਾਥੀਆਂ ਵਾਲਾ ਜਿਹੜਾ ਹੈ ਆਪਣਾ ਉਹ 15 ਤੋਂ 20 ਦਿਨ ਦੇ ਬਾਅਦ ਫਿਰ ਮੈਂ ਤੁਹਾਨੂੰ ਦਿਖਾਊਂਗੀ ਅੱਗੇ ਕਿ ਅੱਗੇ ਉਹਦਾ ਕੀ ਕਰਨਾ ਵਾ।
ਆ ਗਈ ਹਾਂ ਜੀ ਮੈਂ, ਲਗਭਗ 21-22 ਦਿਨ ਹੋ ਚੁੱਕੇ ਅੱਜ, ਤੇ ਇਹ ਆਪਣੀ ਪੋਟਲੀ ਜਿਹੜੀ ਆਪਾਂ ਭੇਂ ਕੇ ਰੱਖੀ ਸੀਗੀ, ਤੇ ਇਹਦੇ ਵਿੱਚ ਕਾਫੀ ਨਮੀ ਆ। ਮੈਂ ਖੋਲ੍ਹ ਕੇ ਦੇਖਿਆ ਸੀਗਾ ਇਹਨੂੰ ਇੱਕ ਦੋ ਵਾਰੀ ਵਿੱਚ, ਤੇ ਮਾੜਾ ਮਾੜਾ ਪਾਣੀ ਦਾ ਜਿਹੜਾ ਛਿੱਟਾ ਨਾ ਮੈਂ ਬਾਅਦ ਵਿੱਚ ਫੇਰ ਦੇ ਦਿੱਤਾ ਸੀਗਾ, ਕਿਉਂਕਿ ਧੁੱਪ ਵਾ ਨਾ ਛੱਤ ਤੇ, ਤਾਂ ਥੋੜ੍ਹੀ ਨਮੀ ਇਹਦੀ ਘੱਟ ਗਈ ਆ। ਤੇ ਹੁਣ ਆਪਾਂ ਇਹਦੀ ਸਭ ਤੋਂ ਪਹਿਲਾਂ ਇਸ ਤਰ੍ਹਾਂ ਕਟਾਈ ਕਰਾਂਗੇ ਇਹਦੇ ਨਾਲ। ਮੇਰੇ ਕੋਲ ਆਹ ਹੀ ਸੀ ਛੱਤ ਤੇ ਦਾਤਰ ਜਿਹਾ ਇੱਕ ਪਿਆ ਸੀ, ਤੇ ਮੈਂ ਇਹਦੇ ਨਾਲ ਹੀ ਹੁਣ ਇਹਨੂੰ ਚੰਗੀ ਤਰ੍ਹਾਂ ਇੱਦਾਂ ਬੋਰੇ ਦੇ ਵਿੱਚ ਮੈਂ ਕੁੱਟ ਲੈਣਾ ਹੈ ਇਹਨੂੰ। ਜੋ ਵੀ ਸਾਧਨ ਤੁਹਾਡੇ ਕੋਲ ਹੈਗਾ ਆ, ਤੁਸੀਂ ਕੁੱਟ ਲਓ, ਕਿਉਂਕਿ ਬਾਹਰ ਕੱਢ ਕੇ ਆਪਾਂ ਕੁੱਟਾਂਗੇ ਨਾ ਤਾਂ ਖਲਾਰਾ ਬਹੁਤ ਪੈਣਾ ਛੱਤ ਤੇ, ਫਿਰ ਬਾਅਦ 'ਚ ਉਹਨੂੰ ਇਕੱਠਾ ਕਰਨਾ ਪੈਣਾ, ਸੰਭਾਲਣਾ ਪੈਣਾ। ਇਸ ਲਈ ਬਿਹਤਰ ਆ ਵੀ ਮੈਂ ਇਹਨੂੰ ਇਹਦੇ ਵਿੱਚ ਹੀ ਕੁੱਟ ਲੈਣਾ ਆ, ਤੇ ਬਾਅਦ ਵਿੱਚ ਆਪਾਂ ਢੇਰੀ ਕਰਕੇ ਦਿਖਾਉਂਦੇ ਆ ਤੁਹਾਨੂੰ। ਕੁੱਟ ਲਿਆ ਜੀ ਮੈਂ ਲਗਭਗ 15-20 ਮਿੰਟ ਬਾਅਦ, ਤੇ ਬੋਰੇ ਦਾ ਵੀ ਇਸ ਤਰ੍ਹਾਂ ਫਟ ਗਿਆ ਵਿੱਚੋਂ ਵਿੱਚੋਂ, ਕਿਉਂਕਿ ਗਲ ਗਿਆ ਬੋਰਾ, ਇੰਨੇ ਦਿਨ ਪਿਆ ਰਿਹਾ। ਤੇ ਹੁਣ ਆਪਾਂ ਇਹਨੂੰ ਇੱਥੇ ਢੇਰੀ ਕਰਦੇ ਆ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੁੱਕੀ ਜਿਹੀ ਖਾਦ ਹੀ ਨਿਕਲੀ ਆਪਣੀ, ਬਹੁਤ ਜ਼ਿਆਦਾ ਇਹ 'ਚ ਨਮੀ ਹੁਣ ਨਹੀਂ ਹੈਗੀ। ਤੇ ਨਮੀ ਆਪਾਂ ਨੂੰ ਜ਼ਿਆਦਾ ਚਾਹੀਦੀ ਵੀ ਨਹੀਂ ਸੀਗੀ। ਵਿੱਚ ਕਈ ਪਾਥੀਆਂ ਦੇ ਇਸ ਤਰ੍ਹਾਂ ਟੁਕੜੇ ਪਏ ਰਹਿ ਗਏ ਆ, ਕਿਉਂਕਿ ਕੁੱਟ ਨਹੀਂ ਹੋਏ ਨਾ। ਵੈਸੇ ਬਿਲਕੁਲ ਭੁਰਭੁਰੀ ਹੋ ਚੁੱਕੀ ਆ ਹੁਣ। ਜੇ ਇਹਨੂੰ ਇਸ ਤਰ੍ਹਾਂ ਆਪਾਂ ਫੇਹਨੇ ਆ ਨਾ, ਆਹ ਦੇਖੋ ਤੁਸੀਂ, ਤਾਂ ਬਿਲਕੁਲ ਇਹ ਬਰੀਕ ਹੋ ਰਹੀ ਆ। ਕੋਈ ਦਿੱਕਤ ਨਹੀਂ ਆਣੀ। ਅਗਰ ਇਹ ਨਹੀਂ ਵੀ ਇੰਨੀ ਜ਼ਿਆਦਾ ਆਪਣੇ ਕੋਲ ਕੁੱਟ ਹੋਊਗੀ ਤਾਂ ਕੋਈ ਗੱਲ ਨਹੀਂ ਹੈਗੀ, ਆਪਾਂ ਇਸ ਤਰ੍ਹਾਂ ਹੀ ਇਹਨੂੰ ਪਾ ਦਾਂਗੇ। ਆਹ ਦੇਖੋ ਤੁਸੀਂ, ਕਿੰਨੀ ਮਤਲਬ ਕਿ ਹੋ ਗਈ ਆ, ਇਹ ਸੌਫਟ ਹੋ ਗਈ ਆ। ਤੇ ਬਹੁਤ ਜਿਹੜੇ ਵਧੀਆ ਇਹਦੇ ਵਿੱਚ ਬੈਕਟੀਰੀਆ ਉਹ ਆ ਚੁੱਕੇ ਆ ਹੁਣ, ਚੰਗੇ ਬੈਕਟੀਰੀਆ ਜਿਹਨੂੰ ਆਪਾਂ ਕਹਿ ਸਕਦੇ ਹਾਂ। ਇੱਕ ਤਾਂ ਹੁੰਦੀ ਫੰਗਸ ਜਿਹੜੀ ਆਪਣੇ ਬੂਟਿਆਂ ਨੂੰ ਖਰਾਬ ਕਰਦੀ ਆ, ਇੱਕ ਉਹ ਫੰਗਸ ਹੁੰਦੀ ਆ ਜਿਹੜੇ ਆਪਣੇ ਬੂਟਿਆਂ ਵਾਸਤੇ ਬਹੁਤ ਵਧੀਆ ਕੰਮ ਕਰਦੀ ਆ, ਉਹ ਵਾਲੀ ਫੰਗਸ ਇਹਦੇ ਵਿੱਚ ਪੈਦਾ ਹੋ ਗਈ ਆ। ਪਾਥੀਆਂ ਦੇ ਵਿੱਚ ਨਾ ਛਿਲਕਾ ਸੀਗਾ ਬਹੁਤ ਸਾਰਾ ਝੋਨੇ ਦਾ, ਤੇ ਉਹ ਵੀ ਜਿਹੜਾ ਵਿੱਚ ਤੁਸੀਂ ਦੇਖ ਲਓ ਮਿਕਸ ਹੋ ਗਿਆ। ਤੇ ਜੇ ਹੁਣ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਛੱਤ ਤੇ, ਮਤਲਬ ਸ਼ਹਿਰਾਂ ਦੇ ਵਿੱਚ ਖੇਤੀ ਕਰਦੇ ਹੋ ਤੇ ਤੁਸੀਂ ਚਾਹੁੰਦੇ ਹੋ ਵੀ ਛੱਤ ਜਿਹੜੀ ਆਪਣੀ ਤੇ ਭਾਰ ਨਾ ਪਵੇ ਜ਼ਿਆਦਾ, ਤਾਂ ਤੁਸੀਂ ਇਹਦੇ ਵਿੱਚ ਹੁਣ ਕੋਕੋਪੀਟ ਵੀ ਮਿਕਸ ਕਰ ਸਕਦੇ ਹੋ ਥੋੜ੍ਹੀ। ਇੱਕ ਤਾਂ ਖਾਦ ਆਪਣੀ ਹਲਕੀ ਹੋ ਜੂਗੀ ਉਹਦੇ ਨਾਲ, ਤੇ ਇੱਕ ਜਿਹੜਾ ਛੱਤ ਤੁਹਾਡੀ ਤੇ ਭਾਰ ਵੀ ਨਹੀਂ ਹੋਊਗਾ, ਤੇ ਫਿਰ ਹੌਲੀ ਹੌਲੀ ਉਹ ਵੀ ਜਿਹੜੀ ਆ ਡੀਕੰਪੋਜ਼ ਹੁੰਦੀ ਰਹਿੰਦੀ ਆ। ਇਹਨੂੰ ਛਾਨਣ ਵਾਸਤੇ ਨਾ ਮੈਂ ਆਹ ਇਸ ਤਰ੍ਹਾਂ ਟੋਕਰੀ ਦੇ ਢੱਕਣ ਰੱਖੇ ਹੋਏ ਆ, ਕੱਪੜਿਆਂ ਵਾਲੀਆਂ ਟੋਕਰੀਆਂ ਨਹੀਂ ਜਿਹੜੀਆਂ ਆਉਂਦੀਆਂ, ਉਹਨਾਂ ਦੇ ਢੱਕਣ ਹੁੰਦੇ ਆ ਆਹ ਵਾਲੇ। ਇਹ 'ਚ ਛੇਕ ਵੱਡੇ ਵੱਡੇ ਹੁੰਦੇ ਆ, ਕਿਉਂਕਿ ਦੂਜੇ ਜਿਹੜੇ ਛਾਣਨੇ ਆ ਨਾ, ਉਹਨਾਂ 'ਚ ਛੇਕ ਬਹੁਤ ਛੋਟੇ ਹੁੰਦੇ ਆ ਤੇ ਵੇਸਟ ਬਹੁਤ ਜ਼ਿਆਦਾ ਰੂੜੀ ਦੀ ਨਿਕਲਦੀ ਆ। ਤੇ ਮੈਂ ਇਹਦੇ ਨਾਲ ਛਾਣ ਲੈਣੀ ਹੁੰਦੀ ਆ ਜੇ ਮੈਂ ਛਾਣਨੀ ਹੋਵੇ ਤਾਂ। ਕਈ ਵਾਰੀ ਕੀ ਹੁੰਦਾ, ਐਡੇ ਐਡੇ ਢੇਲੇ ਜਿਹੜੇ ਆਪਣੇ ਬੂਟੇ ਦੇ ਮੁੱਢ ਆ ਜਾਣ ਨਾ, ਤੇ ਫਿਰ ਬੂਟਾ ਖਰਾਬ ਕਰਦੇ ਉਹ ਜ਼ਿਆਦਾ ਰੂੜੀ। ਤੇ ਜੇ ਇਹਨੂੰ ਆਪਾਂ ਬਿਲਕੁਲ ਇਸ ਤਰ੍ਹਾਂ ਬਰੀਕ ਕਰ ਲਵਾਂਗੇ ਤੇ ਫਿਰ ਆਪਾਂ ਨੂੰ ਪਾਉਣ ਦੇ ਵਿੱਚ ਜਿਹੜੀ ਆਸਾਨੀ ਰਹਿੰਦੀ ਆ। ਤੇ ਹੁਣ ਇਹਦੇ ਨਾਲ ਆਪਾਂ ਛਾਣਦੇ ਹਾਂ। ਕੁਛ ਵੀ ਲੈ ਸਕਦੇ ਹੋ ਛਾਣਨ ਨੂੰ ਤੁਸੀਂ, ਜ਼ਰੂਰੀ ਨਹੀਂ ਵੀ ਤੁਸੀਂ ਇਹ ਹੀ ਲੈਣਾ। ਇਸ ਤਰ੍ਹਾਂ ਦੀਆਂ ਟੋਕਰੀਆਂ ਆਮ ਹੀ ਆਪਣੇ ਘਰਾਂ 'ਚ ਹੁੰਦੀਆਂ ਆ, ਇਹਦੇ ਨਾਲ ਵੀ ਤੁਸੀਂ ਇਹਨੂੰ ਛਾਣ ਸਕਦੇ ਹੋ। ਤੇ ਹੁਣ ਮੈਂ ਇਹਨੂੰ ਪਹਿਲਾਂ ਇਹਦੇ ਵਿੱਚ ਭਰ ਲਵਾਂ, ਫਿਰ ਅੱਗੇ ਤੁਹਾਨੂੰ ਦਿਖਾਉਣੀ ਛਾਣ ਕੇ। ਇਹਨੂੰ ਇਸ ਤਰ੍ਹਾਂ ਛਾਣ ਲਵਾਂਗੇ। ਇਹ ਦੇਸੀ ਜੁਗਾੜ ਹੀ ਲਾਇਆ ਵੈਸੇ ਤੇ ਮੈਂ, ਤੇ ਪਰ ਤੁਸੀਂ ਦੇਖੋ ਬਿਲਕੁਲ ਜਿਹੜੀ ਬਰੀਕ ਬਰੀਕ ਰੂੜੀ ਆ ਨਾ, ਉਹ ਥੱਲੇ ਡਿੱਗਦੀ ਜਾ ਰਹੀ ਆ।
ਤੇ ਜੇ ਤੁਹਾਡੇ ਕੋਲ ਛਾਣਨਾ ਨਹੀਂ ਹੈਗਾ ਤਾਂ ਤੁਸੀਂ ਇਸ ਤਰ੍ਹਾਂ ਦੀਆਂ ਕੋਈ ਵੀ ਟੋਕਰੀ ਘਰ ਦੇ ਵਿੱਚੋਂ ਲੈ ਸਕਦੇ ਹੋ। ਮੋਟੀ ਮੋਟੀ ਜਿਹੜੀ ਆਪਣੀ ਰੂੜੀ ਇਸ ਤਰ੍ਹਾਂ ਨਿਕਲ ਆਈ ਆ, ਸਾਰਾ ਆਪਾਂ ਢੇਰ ਇੱਧਰ ਲਾਤਾ ਵਾ ਤੇ ਬਰੀਕ ਬਰੀਕ ਆਪਣੀ ਜਿਹੜੀ ਇੱਧਰ ਤਿਆਰ ਹੋ ਗਈ। ਲਗਭਗ 25-26 ਦਿਨ ਆਪਣੇ ਲੱਗੇ ਇਹਨੂੰ ਤਿਆਰ ਹੋਣ ਨੂੰ। ਤਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹ ਬਰੀਕ ਤਿਆਰ ਹੋ ਗਈ ਆ। ਤੇ ਹੁਣ ਆਪਾਂ ਇਹਨੂੰ ਬੂਟਿਆਂ ਨੂੰ ਪਾਉਣ ਨੂੰ ਬਿਲਕੁਲ ਇਹ ਤਿਆਰ ਆ। ਮੈਂ ਆ ਇੱਕ ਡਰਮ ਲੈ ਲਿਆ 50 ਲੀਟਰ ਦਾ, ਇਹਦੇ ਵਿੱਚ ਮੈਂ ਸਾਰਾ ਇਹਨੂੰ ਪਾ ਦੇਣ ਲੱਗੀ ਆ। ਤੇ ਡਰਮ ਮੇਰਾ ਲਗਭਗ ਇਹ ਭਰ ਗਿਆ ਰੂੜੀ ਦੇ ਨਾਲ, ਤੇ ਜਿੰਨੀ ਕੁ ਬਚ ਗਈ ਇਹ ਮੈਂ ਬੂਟਿਆਂ ਨੂੰ ਪਾ ਦੇਣੀ। ਹੁਣ ਲਗਭਗ 4-5 ਮਹੀਨੇ ਮੇਰੇ ਹੁਣ ਇਹਦੇ ਨਾਲ ਨਿਕਲ ਜਾਣੇ ਆ। ਤੇ ਇਸ ਤਰ੍ਹਾਂ ਤੁਸੀਂ ਵੀ ਆਪਣੇ ਘਰ ਦੇ ਵਿੱਚ ਬਹੁਤ ਆਸਾਨੀ ਦੇ ਨਾਲ ਜਿਹੜੀ ਖਾਦ ਬਣਾ ਸਕਦੇ ਹੋ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਐਮਾਜ਼ੋਨ ਵਗੈਰਾ ਤੋਂ ਆਪਾਂ ਜਦੋਂ ਮੰਗਵਾਉਂਦੇ ਆ ਤਾਂ ਆਪਾਂ ਨੂੰ ਕਿੰਨੀ ਜਿਹੜੀ ਮਹਿੰਗੀ ਖਾਦ ਇਹ ਮਿਲਦੀ ਆ। ਤੇ ਹੁਣ ਆਪਾਂ ਪਾਉਂਦੇ ਆ ਬੂਟਿਆਂ ਨੂੰ। ਆਪਣੇ ਇੱਧਰ ਜ਼ੁਕੀਨੀ ਦੇ ਬੂਟੇ ਲੱਗੇ ਹੋਏ ਆ ਤੇ ਇਸ ਤਰ੍ਹਾਂ ਇੱਕ ਇੱਕ ਮੁੱਠੀ ਦੇ ਕਰੀਬ ਜਿਹੜੀ ਹੈ ਨਾ, ਮੈਂ ਇਸ ਤਰ੍ਹਾਂ ਸਾਰੇ ਬੂਟਿਆਂ ਦੇ ਸਾਈਡ ਸਾਈਡ ਤੇ ਪਾ ਦੂੰਗੀ। ਇਸੇ ਤਰ੍ਹਾਂ ਹੀ ਲਸਣ ਨੂੰ ਇਹਨੇ ਕੋਈ ਨੁਕਸਾਨ ਨਹੀਂ ਕਰਨਾ, ਕਿਉਂਕਿ ਬਹੁਤ ਜ਼ਿਆਦੀਆਂ ਨਾ ਪੁਰਾਣੀਆਂ ਪਾਥੀਆਂ ਸੀਗੀਆਂ ਮੇਰੀਆਂ ਤੇ ਇਹ ਤਾਂ ਬਿਲਕੁਲ ਇਹ ਗਲ ਚੁੱਕੀ ਆ। ਹੁਣ ਇਹਦੇ ਨਾਲ ਕੋਈ ਜਿਹੜੀ ਫੰਗਸ ਵਗੈਰਾ ਜਾਂ ਕੁਝ ਵੀ ਇਹੋ ਜਿਹਾ ਨਹੀਂ ਲੱਗਣਾ। ਬਸ ਜਦੋਂ ਵੀ ਤੁਸੀਂ ਖਾਦ ਪਾਉਣੀ ਹੈ ਨਾ, ਬੂਟੇ ਦੀ ਜੜ੍ਹ ਤੋਂ ਲਗਭਗ 4-5 ਇੰਚ ਛੱਡ ਕੇ ਪਾਓ। ਲਸਣ ਨੂੰ ਤਾਂ ਆਪਾਂ ਚਲੋ ਨਹੀਂ ਛੱਡ ਸਕਦੇ ਕਿਉਂਕਿ ਉਹ ਤਾਂ ਸੰਘਣਾ ਹੁੰਦਾ ਬਹੁਤ, ਜਿਸ ਤਰ੍ਹਾਂ ਮੇਥੀ ਵਗੈਰਾ ਤੇ, ਪਰ ਜਿੱਥੇ ਆਪਾਂ ਛੱਡ ਸਕਦੇ ਹਾਂ ਜਗ੍ਹਾ, ਉੱਥੇ ਤੁਸੀਂ ਥੋੜ੍ਹੀ ਜਿਹੀ ਛੱਡ ਕੇ ਪਾਓ ਜਗ੍ਹਾ। ਡਰਮ ਆਪਾਂ ਭਰ ਲਿਆ ਪੂਰਾ ਤੇ ਕੁਛ ਆਪਾਂ ਬੂਟਿਆਂ ਨੂੰ ਪਾਤੀ ਆ। ਤੇ ਨਾਲ ਹੀ ਇੱਥੇ ਹੁਣ ਆਪਾਂ ਵੀਡੀਓ ਸਮਾਪਤ ਕਰਦੇ ਹਾਂ, ਕਿਉਂਕਿ ਇਹਦੇ ਜਿਹੜੇ ਹੁਣ ਪੋਸ਼ਕ ਤੱਤਾਂ ਦੀ ਆਪਾਂ ਗੱਲ ਨਹੀਂ ਕਰਾਂਗੇ ਵੀ ਇਹਦੇ ਵਿੱਚ ਕਿਹੜੇ-ਕਿਹੜੇ ਨਿਊਟਰੀਐਂਟ ਹੁੰਦੇ ਆ। ਉਹ ਤੁਹਾਨੂੰ ਜ਼ਿਆਦਾਤਰ ਹਰ ਇੱਕ ਨੂੰ ਪਤਾ ਹੀ ਹੁੰਦਾ ਹੈ, ਇੰਨਾ ਕੁ ਤਾਂ ਹਰ ਇੱਕ ਨੂੰ ਪਤਾ ਹੀ ਹੈ ਵੀ ਇਹ ਬਹੁਤ ਫਾਇਦੇਮੰਦ ਹੁੰਦਾ ਗੋਬਰ ਬੂਟਿਆਂ ਵਾਸਤੇ। ਤੇ ਇਹਦੇ ਤੇ ਫਿਰ ਆਪਾਂ ਕਿਸੇ ਦਿਨ ਫਿਰ ਗੱਲ ਕਰਾਂਗੇ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਰਹੀ ਆ ਹੁਣ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਤੁਸੀਂ ਵੀਡੀਓ ਦੇਖਦੇ ਹੋ, ਕਮੈਂਟ ਕਰਦੇ ਹੋ, ਆਪਣਾ ਕੀਮਤੀ ਸਮੇਂ ਦਿੰਦੇ ਹੋ। ਤੇ ਜੇ ਤੁਹਾਨੂੰ ਥੋੜ੍ਹੀ ਵੀ ਜਾਣਕਾਰੀ ਮਿਲਦੀ ਆ ਮੇਰੀ ਵੀਡੀਓ ਤੋਂ ਤਾਂ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।